ਕਿਸੇ ਚੀਜ਼ ਦੀ ਅਹਿਮੀਅਤ ਸਾਨੂੰ ਉਦੋਂ ਪਤਾ ਲੱਗਦੀ ਹੈ ਜਦੋਂ ਉਹ ਚੀਜ਼ ਸਾਡੇ ਕੋਲ ਨਹੀਂ ਹੁੰਦੀ ਜਾਂ ਉਹ ਚੀਜ਼ ਸਾਡੇ ਕੋਲੋਂ ਘੱਟ ਜਾਂਦੀ ਹੈ। ਕੱਲ੍ਹ ਜਦੋਂ ਤੇਲ ਸਪਲਾਈ ਦੇ ਕੈਂਟਰਾਂ ਦੇ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ ਤਾਂ ਚਾਰੇ ਪਾਸੇ ਹਾਹਾਕਾਰ ਮੱਚ ਗਈ ਅਤੇ ਲੋਕ ਪੈਟਰੋਲ ਡੀਜ਼ਲ ਪਵਾਉਣ ਦੇ ਲਈ, ਜਮ੍ਹਾਂ ਕਰਨ ਦੇ ਲਈ ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਲੱਗ ਗਏ ਅਤੇ ਹਫੜਾ ਦਫੜੀ ਮੱਚ ਗਈ। ਠੀਕ ਇਸੇ ਤਰ੍ਹਾਂ ਹੀ ਜੋ ਸਾਡੇ ਕੋਲ ਕੁਦਰਤ ਦੁਆਰਾ ਅਨਮੋਲ ਦਾਤਾਂ ਦਿੱਤੀਆਂ ਗਈਆਂ ਹਨ, ਜਿਨ੍ਹਾਂ ਨੂੰ ਕੀ ਆ ਅਸੀਂ ਨਹੀਂ ਪੈਦਾ ਕਰ ਸਕਦੇ, ਨਾ ਬਣਾ ਸਕਦੇ, ਪਰ ਹੁਣ ਉਹ ਜਦੋਂ ਸਾਡੇ ਕੋਲ ਬਹੁਤ ਮਾਤਰਾ ਵਿੱਚ ਹਨ ਤਾਂ ਅਸੀਂ ਉਹਨਾਂ ਦਾ ਮਿਸਯੂਜ਼ ਕਰ ਰਹੇ ਹਾਂ, ਦੁਰਵਰਤੋਂ ਕਰ ਰਹੇ ਹਾਂ। ਅਤੇ ਸੋਚੋ, ਜੇਕਰ ਇਹ ਦੁਰਲੱਭ ਦਾਤਾਂ ਜੇ ਸਾਡੇ ਕੋਲੋਂ ਖੁੱਸ ਗਈਆਂ, ਖਤਮ ਹੋ ਗਈਆਂ, ਤਾਂ ਫਿਰ ਸਾਡਾ ਕੀ ਬਣੇਗਾ? ਸੋ ਇਸ ਲਈ ਕੁਦਰਤ ਦੀਆਂ ਅਨਮੋਲ ਦਾਤਾਂ ਜਿਵੇਂ ਪਾਣੀ, ਹਵਾ, ਇਸ ਦੀ ਸੰਭਾਲ ਰੱਖੋ, ਮਿੱਟੀ ਦੀ ਸੰਭਾਲ ਰੱਖੋ। ਉਹ ਕਹਿੰਦੇ ਹਨ, ਰੁੱਖ ਬਚਾਓ, ਪਾਣੀ ਦੀ ਦੁਰਵਰਤੋਂ ਨਾ ਕਰੋ, ਇੰਨਾ ਪ੍ਰਦੂਸ਼ਣ ਨਾ ਕਰੋ ਕਿ ਸਾਹ ਲੈਣਾ ਹੀ ਔਖਾ ਹੋ ਜਾਵੇ। ਬਹੁਤ ਬਹੁਤ ਧੰਨਵਾਦ।